ਤੁਸੀਂ ਜੁੜੇ ਹੋ PEPSU news ਨਾਲ। ਤੇਈਵੇਂ ਦਿਨ ਵੀ ਨਾਨ ਟੀਚਿੰਗ ਸਟਾਫ ਦੀ ਹੜਤਾਲ ਜਾਰੀ ਰਹੀ। ਇਸ ਮੌਕੇ ਉਹਨਾਂ ਵੱਲੋਂ ਡੀਓ ਦਫ਼ਤਰ ਸਾਹਮਣੇ ਧਰਨਾ ਦੇ ਕੇ ਨਾਅਰੇਬਾਜ਼ੀ ਕੀਤੀ। ਉਹਨਾਂ ਰੋਸ ਜਤਾਇਆ ਕਿ ਉਹਨਾਂ ਨੂੰ ਅਜੇ ਤੱਕ ਰੈਗੂਲਰ ਨਹੀਂ ਕੀਤਾ ਗਿਆ, ਜਦਕਿ ਸਰਕਾਰ ਵੱਲੋਂ ਉਹਨਾਂ ਨੂੰ ਰੈਗੂਲਰ ਕਰਨ ਦਾ ਵਾਅਦਾ ਕੀਤਾ ਗਿਆ ਸੀ। ਉਹਨਾਂ ਕਿਹਾ ਕਿ ਭਾ- ਭਾਵੇਂ ਕਿ ਸਰਕਾਰ ਵੱਲੋਂ ਮਾਮੂਲੀ ਤਨਖਾਹ ਵਿੱਚ ਵਾਧਾ ਕੀਤਾ ਗਿਆ, ਪਰੰਤੂ ਉਹਨਾਂ ਨੂੰ ਰੈਗੂਲਰ ਨਹੀਂ ਕੀਤਾ ਜਾ ਰਿਹਾ।
ਡੀਟੀਐਫ ਜਿੰਦਾਬਾਦ, ਜਿੰਦਾਬਾਦ।
ਹਾਂਜੀ, ਅ, ਕੀ ਨਾਂ ਅ, ਨਾਂ ਜੀ ਤੁਹਾਡਾ?
ਸ਼ੇਰ ਸਿੰਘ ਢਿੱਲੋਂ ਜੀ, ਐਸਐਸਏ ਰਮਸਾ ਨਾਨ ਟੀਚਿੰਗ ਯੂਨੀਅਨ ਹੈ ਜੀ।
ਕਿਸ ਮੰਗਾਂ ਨੂੰ ਲੈ ਕੇ ਤੁਸੀਂ ਧਰਨੇ ਤੇ ਬੈਠੇ ਹੋ ਤੇ ਕਿੰਨੇ ਦਿਨ ਹੋ ਗਏ?
ਅੱਜ ਸਾਨੂੰ ਤੇਈਵਾਂ ਦਿਨ ਹੋ ਗਿਆ ਜੀ। ਚਾਰ ਬਾਰਾਂ ਦੋ ਹਜ਼ਾਰ ਚੌਵੀ ਤੋਂ ਅਸੀਂ ਲਗਾਤਾਰ ਪੈਨ ਡਾਊਨ ਸਟ੍ਰਾਈਕ ਤੇ ਬੈਠੇ ਹਾਂ। ਸਾਡੀ ਜਿਹੜੀ ਮੇਨ ਮੰਗ ਹੈ ਵੀ ਪ੍ਰੋਪਰ ਪ੍ਰੋਸੀਜਰ ਨਾਲ ਅਸੀਂ ਦੋ ਹਜ਼ਾਰ ਗਿਆਰਾਂ 'ਚ ਐਸਐਸਏ 'ਚ ਭਰਤੀ ਹੋਏ ਸੀ ਨਾਨ ਟੀਚਿੰਗ 'ਚ, ਬ- ਬਕਾਇਦਾ ਟੈਸਟ ਦੇ ਕੇ, ਰਿਟਨ ਟੈਸਟ ਦੇ ਕੇ, ਮੈਰਿਟ ਦੇ ਆਧਾਰ ਤੇ ਅਸੀਂ ਭਰਤੀ ਹੋਏ ਆ। ਸਾਡੇ ਨਾਲ ਹੀ ਐਸਐਸਏ ਟੀਚਰ ਜੋ ਕਿ ਪੱਕੇ ਕਰ ਦਿੱਤੇ ਗਏ ਸੀ, ਉਹਨਾਂ ਦੇ ਨਾਲ ਹੀ ਸਾਡੇ ਨਾਲ ਹੀ ਭਰਤੀ ਹੋਏ ਸੀ। ਸਾਡੀ ਫਾਈਲ ਵੀ ਉਦੋਂ ਚੱਲੀ ਸੀ ਵੀ ਤੁਹਾਨੂੰ ਰੈਗੂਲਰ ਕਰ ਦਾਂਗੇ, ਪਹਿਲਾਂ ਟੀਚਰਾਂ ਨੂੰ ਰੈਗੂਲਰ ਕਰ ਲੈਣ ਦਿਓ। ਉਸ ਤੋਂ ਬਾਅਦ ਲਗਾਤਾਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਸਾਨੂੰ ਪੱਕੇ ਕਰ ਦਿਓ, ਪੱਕੇ ਕਰ ਦਿਓ। ਜਿਵੇਂ ਐਸਐਸਏ ਟੀਚਰਾਂ ਨੂੰ ਪੱਕਾ ਕੀਤਾ, ਉਵੇਂ ਹੀ ਸਾਨੂੰ ਪੱਕਾ, ਮਤਲਬ ਪ੍ਰੋਪਰ ਪ੍ਰੋਸੀਜਰ ਵਾਲਿਆਂ ਨੂੰ ਪੱਕਾ ਕਰ ਦਿਓ। ਪਰ ਹਜੇ ਤੱਕ ਸਿਰਫ ਆਸ਼ਵਾਸਨ ਹੀ ਦਿੱਤਾ ਹੈ। ਜਦੋਂ ਵੀ ਪ੍ਰਸ਼ਾਸਨ ਨਾਲ ਜਾਂ ਸਰਕਾਰ ਨਾਲ ਮੀਟਿੰਗ ਹੁੰਦੀ ਹੈ, ਉਹ ਕਹਿੰਦੇ ਤੁਹਾਡਾ ਬਣਦਾ ਹੈ ਜੀ, ਤੁਹਾਨੂੰ ਕਰ ਦਿੰਦੇ ਹਾਂ, ਤੁਹਾਡਾ ਬਣਦਾ ਤੁਹਾਨੂੰ ਕਰ ਦਿੰਦੇ ਹਾਂ। ਪਿਛਲੇ ਸਾਲ ਵੀ ਟੀਚਰ ਡੇ ਤੇ ਭਗਵੰਤ ਮਾਨ ਜੀ ਨੇ ਸਪੈਸ਼ਲ ਅਨਾਉਂਸ ਕੀਤਾ ਹੈ ਵੀ ਅਸੀਂ ਪ੍ਰੋਪਰ ਪ੍ਰੋਸੀਜਰ ਵਾਲੇ ਭਰਤੀ ਕਰਦੇ ਹਾਂ। ਜਿਹੜੇ ਵੀ ਉਹਨਾਂ ਨੇ ਪੱਕੇ ਕੀਤੇ, ਉਹ ਲਿਸਟ 'ਚ ਸਾਡਾ ਨਾਮ ਸੀਗਾ। ਪਰ ਹੋਇਆ ਕਿ ਜਿਨ੍ਹਾਂ ਦੀ ਸਿਰਫ ਤਨਖਾਹ ਥੋੜ੍ਹੀ ਸੀ, ਉਹਨਾਂ ਦੀ ਤਨਖਾਹ ਵਧਾ ਕੇ ਇਹ ਸਾਰਾ ਮਸਲਾ ਜਿਹੜਾ ਰੈਗੂਲਰ ਵਾਲਾ ਗੋਲਮੋਲ ਕਰਤਾ ਤੇ ਸਰਕਾਰ ਨੇ ਵੋਟਾਂ ਲੈਣ ਦੇ ਮਕਸਦ ਨਾਲ ਕਹਿ ਦਿੱਤਾ ਜੀ ਅਸੀਂ ਇੰਨੇ ਬੰਦੇ ਰੈਗੂਲਰ ਕਰਤੇ, ਇੰਨੇ ਬੰਦੇ ਰੈਗੂਲਰ ਕਰਤੇ। ਅਸਲ 'ਚ ਰੈਗੂਲਰ ਕੋਈ ਨਹੀਂ ਹੋਇਆ। ਜਿਨ੍ਹਾਂ ਦੀ ਤਨਖਾਹ ਘੱਟ ਸੀ, ਵੱਧ ਕਰਤੀ। ਜਿਹੜੇ ਅਸੀਂ ਪ੍ਰੋਪਰ ਪ੍ਰੋਸੀਜਰ ਰੈਗੂਲਰ ਦੇ ਹੱਕਦਾਰ ਸੀ, ਉਹ ਹਜੇ ਤੱਕ ਮੰਗ ਕਰ ਰਹੇ ਆ ਵੀ ਸਾਨੂੰ ਰੈਗੂਲਰ ਕਰ ਦਿਓ, ਰੈਗੂਲਰ ਕਰ ਦਿਓ, ਰੈਗੂਲਰ ਕਰ ਦਿਓ। ਪਰ ਜਦੋਂ ਵੀ ਇਹਨਾਂ ਨਾਲ ਮੀਟਿੰਗ ਹੁੰਦੀ ਹੈ, ਕਹਿੰਦੇ ਤੁਹਾਡਾ ਤਾਂ ਬਣਦਾ ਹੈ ਜੀ, ਬਸ ਅੱਜ ਹੀ ਕਰ ਦਾਂਗੇ, ਕੱਲ੍ਹ ਹੀ ਬਣਦਾ ਸੀ। ਇਸ ਚੀਜ਼ ਤੋਂ ਅੱਕ ਕੇ ਅਸੀਂ ਹੁਣ ਪੈਨ ਡਾਊਨ ਸਟ੍ਰਾਈਕ ਕੀਤੀ ਹੈ ਤੇ ਸਾਰਾ ਕੰਮ ਜੋ ਵੀ ਸਾਡਾ ਸੀਗਾ, ਅਸੀਂ ਮੁਕੰਮਲ ਠੱਪ ਕੀਤਾ ਹੋਇਆ ਸਾਰੇ ਪੰਜਾਬ 'ਚ।
ਕਿੰਨਾ ਚਿਰ ਇਹ ਚੱਲਦੇ ਰਹੇ ਆ?
ਜਿੰਨਾ
ਚਿਰ ਤਾਂ ਤੁਹਾਨੂੰ ਹੋ ਗਏ ਆ, ਤੇਈ ਦਿਨਾਂ ਦੇ ਵਿੱਚ ਕੋਈ ਗੱਲਬਾਤ ਹੋਈ ਤੁਹਾਡੀ?
ਨਹੀਂ, ਤੇਈ ਦਿਨਾਂ 'ਚ ਉਹ ਇਹੀ ਗੱਲਬਾਤ ਹੋਈ ਹੈ ਵੀ ਤੁਹਾਡਾ ਕਰ ਦਾਂਗੇ, ਤੁਸੀਂ ਧਰਨਾ ਚੱਕ ਲਓ, ਤੁਹਾਡੀਆਂ ਫਾਈਲਾਂ ਅਸੀਂ ਬਣਾ ਲਈਆਂ, ਸਰਕਾਰ ਨੂੰ ਭੇਜਤੀਆਂ। ਪਰ ਸਾਡੀ ਇਹੀ ਮੰਗ ਹੈ ਵੀ ਬਹੁਤ ਚਿਰ ਹੋ ਗਿਆ ਸਾਨੂੰ ਇਹ ਲਾਰੇ ਲੱਪੇ ਸੁਣਦਿਆਂ ਨੂੰ। ਜਿੰਨਾ ਚਿਰ ਸਾਡੀਆਂ ਮੰਗਾਂ ਸਾਨੂੰ ਰਿਟਨ 'ਚ ਪੂਰੀਆਂ ਕਰਕੇ ਨਹੀਂ ਹੁੰਦੀਆਂ, ਸਾਡੇ ਰਿਟਨ 'ਚ ਨਹੀਂ ਦਿੰਦੇ, ਓਨਾ ਚਿਰ ਅਸੀਂ ਸਟ੍ਰਾਈਕ ਨਹੀਂ ਚੱਕਦੇ। ਇਹ ਸਟ੍ਰਾਈਕ ਓਨਾ ਚਿਰ ਪੈਨ ਡਾਊਨ ਸਾਡੀ ਮੁਕੰਮਲ ਜਾਰੀ ਰਹੂਗੀ ਜਿੰਨਾ ਚਿਰ ਸਾਨੂੰ ਪ- ਪੂਰੇ ਪੱਕੇ ਪੈਰੀਂ ਕੋਈ ਲੈਟਰ ਨਹੀਂ ਆ ਜਾਂਦਾ ਵੀ ਤੁਹਾਨੂੰ ਰੈਗੂਲਰ ਕੀਤਾ ਜਾਂਦਾ। ਦਸ ਬਾਰਾਂ ਜ਼ਿਲ੍ਹੇ ਦੀ ਐਵਰੇਜ ਆਉਂਦੀ ਆਪਣੀ, ਇੰਨੇ ਕੀ ਟੋਟਲ ਇੰਪਲਾਈ ਹੈ। ਉਹਦੇ 'ਚੋਂ ਵੀ ਆਪਣਾ ਪੱਕਾ ਧਰਨਾ ਜੋ ਮੁਹਾਲੀ ਵਿਖੇ ਲੱਗਿਆ ਹੋਇਆ, ਬਹੁਤ ਸਾਰੇ ਸਾਥੀ ਉੱਥੇ ਹੈ, ਇਸ ਕਰਕੇ ਗਿਣਤੀ ਜ਼ਿਲ੍ਹਿਆਂ 'ਚ ਆਪਣੀ ਘੱਟ ਰਹਿ ਜਾਂਦੀ ਹੈ। ਫਿਰ ਵੀ ਸੰਘਰਸ਼ ਜਿਵੇਂ ਜਿਵੇਂ ਚਾਰ ਬਾਰਾਂ ਤੋਂ ਆਪਾਂ
ਜੀ ਬਾਈ ਜੀ, ਅ, ਕੀ ਨਾਮ ਹੈ ਤੁਹਾਡਾ?
ਜਗਪਾਲ ਸਿੰਘ ਮੰਗਈ, ਜ਼ਿਲ੍ਹਾ ਪ੍ਰਧਾਨ ਡੀਟੀਐਫ ਬਠਿੰਡਾ।
ਜੀ, ਅ, ਜਸਪਾਲ ਜੀ, ਤੁਹਾਡਾ ਕੀ ਕਹਿਣਾ ਹੈਗਾ? ਤੇਈ ਦਿਨ ਹੋ ਗਿਆ, ਸਰਕਾਰ ਵੱਡੇ ਵੱਡੇ ਅੱਜ ਵੀ ਅ, ਅ, ਸਟੇਜਾਂ ਦੇ ਉੱਤੇ ਅਨਾਉਂਸ ਕਰਦੇ ਵੀ ਅਸੀਂ ਕੱਚੇ ਕੰਮ ਪੱਕੇ ਕੀਤੇ ਆ। ਤੁਸੀਂ ਕਿਸ ਤਰੀਕੇ ਦੇਖਦੇ ਹੋ ਇਹਦੇ ਮੁੱਦੇ ਬਾਰੇ?
ਦੇਖੋ ਜੀ, ਜਦੋਂ ਸਰਕਾਰ ਇਹ ਢਾਈ ਸਾਲ ਪਹਿਲਾਂ ਹੋਂਦ 'ਚ ਆਈ ਆ ਤਾਂ ਪੰਜਾਬ ਦੇ ਲੋਕਾਂ ਨੂੰ ਬੜੀਆਂ ਉਮੀਦਾਂ ਸੀ ਵੀ ਪੰਜਾਬ ਦੇ ਵਿੱਚ ਪਤਾ ਨਹੀਂ ਕੀ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਵਾਪਰ ਜਾਣਾ। ਬੜੇ ਵੱਡੇ ਵੱਡੇ ਵਾਅਦੇ ਕੀਤੇ ਇਹਨਾਂ ਨੇ ਮੁਲਾਜ਼ਮਾਂ ਨਾਲ, ਕਿਸਾਨਾਂ ਨਾਲ, ਮਜ਼ਦੂਰਾਂ ਨਾਲ, ਹਰੇਕ ਨਾਲ ਵਾਅਦੇ ਕੀਤੇ ਇਹਨਾਂ ਨਾਲ। ਪਰ ਅੱਜ ਢਾਈ ਸਾਲ ਬੀਤ ਗਏ ਜਦੋਂ, ਤਾਂ ਪੰਜਾਬ ਦੇ ਵਿੱਚ ਤੁਸੀਂ ਦੇਖੋ ਹ ਅਜਿਹਾ ਕੋਈ ਦਿਨ ਨਹੀਂ ਹੈ ਜਦੋਂ ਕੋਈ ਧਰਨੇ ਮੁਜ਼ਾਹਰੇ ਨਾ ਹੋ ਰਹੇ ਹੋਣ। ਜਦ ਕਿ ਇਹਨਾਂ ਨੇ ਕਿਹਾ ਸੀ ਵੀ ਜਦੋਂ ਸਾਡੀ ਸਰਕਾਰ ਆ ਗਈ ਕਿਤੇ ਧਰਨਾ ਲੱਗਣਾ ਨਹੀਂ। ਅੱਜ ਕੱਚੇ ਮੁਲਾਜ਼ਮ ਹੋਣ, ਮਜ਼ਦੂਰ ਹੋਣ, ਕਿਸਾਨ ਹੋਰ ਹੋਣ, ਛੋਟੇ ਦੁਕਾਨਦਾਰ ਹੋਣ, ਆਪਣੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਧਰਨੇ ਮੁਜ਼ਾਹਰੇ ਕਰ ਰਹੇ ਆ। ਜਿਹੜੇ ਸਾਥੀ ਇੱਥੇ ਬੈਠੇ ਹੋਏ ਨੇ, ਇਹ ਸਿੱਖਿਆ ਵਿਭਾਗ ਦਾ ਇੱਕ ਅਹਿਮ ਅੰਗ ਆ। ਸਿੱਖਿਆ ਵਿਭਾਗ ਦਾ ਜਿਹੜਾ ਦਫ਼ਤਰੀ ਕੰਮਕਾਜ ਆ, ਸਾਰੇ ਇਹਨਾਂ ਦੇ ਸਿਰ 'ਤੇ ਚੱਲਦਾ। ਇਹ ਬਲਾਕਾਂ ਦੇ ਵਿੱਚ, ਜ਼ਿਲ੍ਹਿਆਂ ਦੇ ਵਿੱਚ ਬੈਠੇ ਹੋਏ ਨੇ। ਇਹ ਜਦੋਂ ਇਹਨਾਂ ਦੀ ਭਰਤੀ ਹੋਈ ਆ, ਪ੍ਰੋਪਰ ਭਰਤੀ ਹੋਈ ਆ, ਸਰਕਾਰ ਨੇ ਐਡ ਕੱਢੀ, ਪੇਪਰ ਦੇ ਕੇ ਭਰਤੀਆਂ ਹੋਈਆਂ ਇਹਨਾਂ ਦੀਆਂ, ਤਾਂ ਚਾਹੀਦਾ ਤਾਂ ਇਹ ਸੀ ਸਰਕਾਰ ਤਿੰਨ ਸਾਲਾਂ ਦਾ ਪ੍ਰੋਬੇਸ਼ਨ ਪੀਰੀਅਡ ਤੋਂ ਬਾਅਦ ਇਹਨਾਂ ਨੂੰ ਰੈਗੂਲਰ ਕਰਦੀ। ਪਰ ਇਹਨਾਂ ਸਰਕਾਰ ਨੇ ਇਹਨਾਂ ਰੈਗੂਲਰ ਤਾਂ ਕੀ ਕਰਨਾ ਸੀ, ਇਹਨਾਂ ਲਗਾਤਾਰ ਮੀਟਿੰਗਾਂ ਕਰਦੀ ਆ। ਇਹਨਾਂ ਦਾ ਮ- ਇਹਨਾਂ ਦੀ ਮੀਟਿੰਗਾਂ ਕਰਕੇ ਇਹਨਾਂ ਦੀ ਗੱਲ ਇਹ ਕਹਿੰਦੇ ਆ, ਅਫਸਰਸ਼ਾਹੀ ਵੀ ਕਹਿੰਦੀ ਆ, ਇੱਥੋਂ ਦੇ ਮੰਤਰੀ ਵੀ ਕਹਿੰਦੇ ਆ ਵੀ ਤੁਹਾਡਾ ਜਾਇਜ਼ ਆ, ਤੁਹਾਨੂੰ ਰੈਗੂਲਰ ਕਰਨਾ ਬਣਦਾ। ਪਰ ਇਹ ਇਕੱਲੇ ਇਹਨਾਂ ਨੂੰ ਨਹੀਂ ਕਹਿੰਦੇ, ਉਹ ਜਿਹੜੇ ਕੰਪਿਊਟਰ ਅਧਿਆਪਕ ਬੈਠੇ ਆ ਸਾਡੇ ਸੌ ਦਿਨ ਤੋਂ ਵੱਧ ਹੋ ਗਏ ਸੰਗਰੂਰ ਦੇ ਵਿੱਚ, ਇੱਕ ਸਾਥ ਬਠਿੰਡੇ ਦਾ ਸਾਥੀ ਸਾਡਾ ਜੌਨੀ ਸਿੰਗਲਾ ਮਰਨ ਵਰਤ 'ਤੇ ਬੈਠਾ, ਉਹਨਾਂ ਨੂੰ ਵੀ ਉਹੀ ਗੱਲ ਕਹਿੰਦੇ ਆ। ਸਾਡੇ ਸਕੂਲਾਂ ਦੇ ਵਿੱਚ ਜਿਹੜੇ ਕੱਚੇ ਵਲੰਟੀਅਰ ਕੰਮ ਕਰਦੇ ਸੀ, ਉਹਨਾਂ ਦੀ ਤਨਖਾਹ ਵਧਾ ਕੇ ਉਹਨਾਂ ਨੂੰ ਕਹਿੰਦੇ ਸੀ ਰੈਗੂਲਰ ਕਰਤਾ। ਕਹਿਣ ਦਾ ਭਾਵ ਇਹ ਹਰੇਕ ਨੂੰ ਇਹ ਮਿੱਠੀਆਂ ਗੋਲੀਆਂ ਦੇ ਰਿਹਾ ਲਗਾਤਾਰ। ਜਿਹੜਾ ਇੱਥੋਂ ਸਿੱਖਿਆ ਮੰਤਰੀ ਆ, ਇੱਥੋਂ ਦਾ ਵਿੱਤ ਮੰਤਰੀ ਆ, ਜਿੰਨੇ ਸ- ਇੱਥੋਂ ਦੇ ਅਫਸਰਸ਼ਾਹੀ ਆ, ਕਿਸੇ ਦਾ ਕੋਈ ਡੱਕਾ ਇਹਨਾਂ ਨੇ ਕੰਮ ਨਹੀਂ ਕੀਤਾ, ਨਾ ਮੁਲਾਜ਼ਮਾਂ ਦੇ ਪੱਲੇ ਪਾਇਆ, ਨਾ ਕਿਸੇ ਹੋਰ ਪੱਲੇ ਪਾਇਆ। ਇਸ ਕਰਕੇ ਲੋਕ ਅੱਕੇ ਹੋਏ ਸੜਕਾਂ 'ਤੇ ਨੇ। ਕੋਈ ਸੰਗਰੂਰ ਧਰਨੇ 'ਤੇ ਬੈਠਾ, ਕੋਈ ਮੁਹਾਲੀ ਦਫ਼ਤਰਾਂ ਦੇ ਵਿੱਚ ਵਿੱਚ ਬੈਠਾ। ਜਿਹੜੇ ਬੇਰੁਜ਼ਗਾਰ ਨੇ ਇੱਥੋਂ ਦੇ, ਜਿਹਨਾਂ ਦੀ ਭਰਤੀ ਪ੍ਰੋਪਰ ਸਾਰਾ ਕੁਝ ਪੂਰਾ ਹੋ ਚੁੱਕਿਆ, ਉਹਨਾਂ ਨੂੰ ਆਰਡਰ ਦੇਣ ਦੇ ਲਈ ਸਰਕਾਰ ਤਿਆਰ ਨਹੀਂ। ਉਹ ਟੈਂਕੀਆਂ ਦੇ ਧਰਨਿਆਂ 'ਤੇ ਬੈਠੇ ਹੋ ਕੇ ਸੱਤ ਸਿੱਖਿਆ ਬੋਰਡ ਦੇ ਛੱਤਾਂ 'ਤੇ ਚੜ੍ਹੇ ਹੋਏ ਨੇ। ਕਹਿਣ ਦਾ ਭਾਵ ਸਰਕਾਰ ਕੋਈ ਕੰਮ ਨਹੀਂ ਕਰ ਰਹੀ, ਲੋਕ ਅੱਕੇ ਹੋਏ ਸੜਕ ਇੱਥੇ ਬੈਠੇ ਹੋਏ ਨੇ। ਅਸੀਂ ਡੀਟੀਐਫ ਵੱਲੋਂ ਉਹਨਾਂ ਦੀ ਹਮਾਇਤ 'ਤੇ ਆਏ ਹਾਂ, ਪਹਿਲਾਂ ਵੀ ਆਉਂਦੇ ਰਹੇ ਹਾਂ। ਜਦੋਂ ਵੀ ਸਾਡੀ ਸਾਨੂੰ ਹੁਕਮ ਲਾਉਣਗੇ, ਅਸੀਂ ਲਗਾਤਾਰ ਇਹਨਾਂ ਦੇ ਨਾਲ ਰਹਾਂਗੇ। ਅਤੇ ਇਹ ਇਹਨਾਂ ਦੀ ਜਿੰਨਾ ਚਿਰ ਲੜਾਈ ਇਹਨਾਂ ਦੀ ਲੱਗ- ਚੱਲੂਗੀ, ਜਿੱਤ ਤੱਕ ਲੈ ਕੇ ਜਾਵਾਂਗੇ, ਓਨਾ ਚਿਰ ਇਹਨਾਂ ਨਾਲ ਹਰ ਪੱਖੋਂ ਉਹਨਾਂ ਦਾ ਸਹਿਯੋਗ ਰਹੂਗਾ। ਕਰਦੇ ਲੋਕ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਕੱਚੇ ਮੁਲਾਜ਼ਮ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਸਿੱਖਿਆ ਮੰਤਰੀ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਸਿੱਖਿਆ ਸਕੱਤਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਗੁੰਡਾਗਰਦੀ ਕਰਨ ਵਾਲਾ ਸਿੱਖਿਆ ਸਕੱਤਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਗੁੰਡਾ ਗੁੰਡਾਗਰਦੀ ਕਰਨ ਵਾਲੀ ਅਫਸਰਸ਼ਾਹੀ ਮੁਰਦਾਬਾਦ।